ਬਾਈ ਗੁਰਮੀਤ, ਆ ਟਰੰਕ?
ਹਾਂਜੀ ਹਾਂਜੀ ਹਾਂਜੀ, ਇਹ ਆਪਣੇ ਪੁਰਾਣੇ ਟਰੰਕ ਸੇਵਕ ਜੀ, ਜਿਹੜੇ ਮਤਲਬ ਪਹਿਲਾਂ ਸਾਡੇ ਦਾਦੀਆਂ ਪੜਦਾਦੀਆਂ ਵੇਲੇ ਹੁੰਦੇ ਸੀਗੇ ਤੇ ਅੱਜ ਵੀ ਬਹੁਤ ਜ਼ਿਆਦਾ ਪਸੰਦ ਕਰ ਰਹੇ ਇਹਨਾਂ ਨੂੰ ਬੱਚੇ।
ਅੱਛਾ, ਹਾਂ, ਇਹ ਹੈ ਕਾਹਦੀ ਲੱਕੜ ਕਿਹੜੀ?
ਟਾਹਲੀ ਦੀ ਜੀ, ਸਾਰੀ ਟਾਹਲੀ ਦੀ।
ਤੇ ਆ ਜਿਹੜਾ ਇਹ ਕੰਮ ਹੋਇਆ ਹੱਥੀਂ ਹੋਇਆ?
ਇਹ ਸਾਰਾ ਹੱਥੀਂ ਹੋਇਆ ਵਾ, ਸਾਰਾ ਹੱਥੀਂ ਕੰਮ ਹੋਇਆ ਵਾ, ਟਾਹਲੀ ਦੀ ਲੱਕੜ ਦਾ, ਪੂਰੀ ਗਰੰਟੀ ਨਾਲ ਦੇਵਾਂਗੇ।
ਅੱਛਾ, ਹੂੰ,
ਇਹ ਹੈਗਾ ਆਪਣੇ ਕੋਲੇ ਤੀਹ ਸਤਾਰਾਂ ਆ, ਤੀਹ ਅਠਾਰਾਂ ਆ ਵੀ, ਤੀਹ ਅਠਾਰਾਂ ਆ ਹੈਗਾ, ਚੌਵੀ ਪੰਦਰਾਂ ਆ ਹੈਗਾ, ਅਠਾਰਾਂ ਬਾਰਾਂ ਟਰੰਕ।
ਅੱਛਾ
ਇਹ ਅਠਾਰਾਂ ਬਾਰਾਂ ਵਾਲਾ ਜਿਹੜਾ ਹੁੰਦਾ, ਇਹ ਪੈਂਹਠ ਸੌ ਰੁਪਏ ਦਾ ਹੁੰਦਾ, ਇਹ ਪਚਾਨਵੇਂ ਸੌ ਰੁਪਏ ਦਾ ਹੁੰਦਾ, ਇਹ ਸਾਢੇ ਪੰਦਰਾਂ ਦਾ ਹੁੰਦਾ, ਇਹ ਵੀ ਸਾਢੇ ਪੰਦਰਾਂ ਦਾ ਹੁੰਦਾ।
ਅੱਛਾ।
ਹਾਂ,
ਇਹਦੇ ਵਿੱਚ ਕੀ ਕੁਛ ਆਪਾਂ ਪਾ ਸਕਦੇ, ਕੱਪੜੇ ਕੁਪੜੇ? ਹਾਂ
ਇਹ ਜਿਵੇਂ ਕੱਪੜੇ ਹੁਣ ਬੱਚੀਆਂ ਜਿਹੜੀਆਂ ਬਾਹਰੋਂ ਆਉਂਦੀਆਂ ਨੇਗੀਆਂ ਹਨਾ, ਇੱਥੇ ਮੇਰਾ ਬੇਟੇ ਆਉਂਦੇ ਨੇ ਵਿਆਹ ਵਾਸਤੇ, ਉਹ ਬਹੁਤ ਜ਼ਿਆਦਾ ਪਸੰਦ ਕਰ ਰਹੇ ਇਹਨਾਂ ਨੂੰ ਬੱਚੇ ਬਾਹਰਲੇ।
ਹਾਂ ਹਾਂ, ਚੀਜ਼ ਸੋਹਣੀ ਬਹੁਤੀ ਹੈ ਯਾਰ, ਹਨਾ?
ਹਾਂ, ਬਹੁਤ ਜ਼ਿਆਦਾ ਸੋਹਣੇ। ਸੌ ਸਾਲ ਤੱਕ ਜਾਣ ਵਾਲਾ ਟਰੰਕ ਨਹੀਂ ਹੈਗਾ, ਜੇ ਸਾਂਭ ਕੇ ਰੱਖਣਾ ਹੋਵੇ ਕਦੇ ਵੀ ਨਾ।
ਅੱਛਾ, ਠੀਕ ਆ।
ਕਿਸੇ ਬੱਚੇ ਨੂੰ ਚਾਹੀਦਾ ਹੋਵੇ ਤਾਂ ਸਾਡੇ ਕੋਲੋਂ ਸੰਪਰਕ ਕਰਕੇ ਤੁਸੀਂ ਆਪਣੇ ਘਰ ਬੈਠੇ ਮੰਗਵਾ ਸਕਦੇ ਹੋ, ਪਰ ਦੱਸਿਓ ਇੱਕ ਮਹੀਨਾ ਜਾਂ ਵੀਹ ਪੱਚੀ ਦਿਨ ਪਹਿਲਾਂ ਜ਼ਰੂਰ, ਕਿਉਂਕਿ ਇਹਨਾਂ ਦੀ ਡਿਮਾਂਡ ਬਹੁਤ ਆ।
ਅੱਛਾ, ਠੀਕ ਹੈ।
ਹਾਂ, ਕਿਉਂਕਿ ਹੁਣ ਵੀ ਸਾਡੇ ਕੋਲੇ ਸਾਰੇ ਜਿਵੇਂ ਹੁਣ ਨਾ ਨਾ ਸਾਰੇ ਜਾਂਦੇ ਆ ਜੀ, ਸਾਰੇ ਵਿਕੇ ਹੋਏ ਟਰੰਕ ਆ।
ਇਹ ਸਿਰਫ ਇਕੱਲੇ ਵਿਖਾਉਣ ਵਾਸਤੇ ਵੀ ਇਹ? ਨਹੀਂ ਨਹੀਂ, ਵੀ ਇਹਦੇ ਚੋਂ ਅਗਲਾ ਦੱਸ ਸਕਦਾ ਵੀ ਭਾਈ ਸਾਨੂੰ ਆਹ ਬਣਾ ਦਿਓ, ਆਹ ਬਣਾ ਦਿਓ।
ਹਾਂ, ਜਿਹੜਾ ਮਰਜ਼ੀ, ਜਿਹੜਾ ਮਰਜ਼ੀ ਦੱਸ ਸਕਦਾ, ਹਾਂ, ਜਿਹੜਾ ਮਰਜ਼ੀ ਦੱਸ ਸਕਦਾ, ਜਿਹੜਾ ਮਰਜ਼ੀ। ਜਿੱਦਾਂ ਕੋਈ ਆਪਣਾ ਕੋਈ ਨਾਮ ਨੂਮ ਵੀ ਲਿਖਾਉਣਾ ਚਾਹੁੰਦਾ, ਉਹ ਪਹਿਲਾਂ ਹੋਵੇ ਦੋ ਮਹੀਨੇ ਦਾ ਟਾਈਮ ਤਾਂ ਉਹ ਵੀ ਲਿਖਾਇਆ ਜਾਂਦਾ।
ਠੀਕ ਆ, ਓਕੇ, ਵਧੀਆ ਗੱਲ ਆ ਯਾਰ, ਸੋਹਣੀ ਚੀਜ਼ ਆ।
ਹਾਂ ਹਾਂ ਹਾਂ, ਨਹੀਂ, ਬਹੁਤ ਸੋਹਣੇ ਟਰੰਕ।